ਪੰਦਰਾਂ ਅਗਸਤ ਦੇ ਸਬੰਧ ਦੇ ਵਿੱਚ ਫਿਲੌਰ ਦੇ ਨੇੜਲੇ ਪਿੰਡ ਨੰਗਲ ਵਿੱਚ ਲੱਗੀ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਪ੍ਰਤਿਮਾ ਤੇ ਬੀਤੀ ਰਾਤ ਜਲੰਧਰ ਦੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਪਹੁੰਚੇ ਅਤੇ ਮੀਡੀਆ ਨਾਲ ਗੱਲਬਾਤ ਕੀਤੀ। ਐਸਐਸਪੀ ਵਿਰਕ ਜੀ ਨੇ ਕਿਹਾ ਅਤੇ ਚੇਤਾਵਨੀ ਦਿੱਤੀ ਕਿ ਜੇ ਕੋਈ ਕਾਨੂੰਨ ਦੇ ਖਿਲਾਫ ਗਤੀਵਿਧੀਆਂ ਕਰਦਾ ਹੈ ਤਾਂ ਉਸ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਫਿਲੌਰ ਤੋਂ ਪੱਤਰਕਾਰ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਸਰ, ਅੱਜ ਪਿੰਡ ਨੰਗਲ ਪਹੁੰਚੇ ਆ ਬਾਬਾ ਸਾਹਿਬ ਦੇ ਸਟੈਚੂ ਤੇ, ਕੀ ਸਾਰਾ ਮਾਮਲਾ ਹੈ?
ਅਸੀਂ ਜਿਹੜੀ ਹੈਗੀ ਆ ਇੰਡੀਪੈਂਡੈਂਸ ਡੇ ਦੀ ਜਿਹੜੀ ਹੈਗੀ ਆ ਈਵ ਦੇ ਸੰਬੰਧੀ ਜਿਹੜੀਆਂ ਸਾਡੀਆਂ ਤਿਆਰੀਆਂ ਚੱਲ ਰਹੀਆਂ ਨੇ, ਸਿਕਿਉਰਿਟੀ ਦਾ ਜਾਇਜ਼ਾ ਲਿਆ ਜਾ ਰਿਹਾ ਐਂਡ ਆਮ ਨਾਗਰਿਕਾਂ ਦੇ ਵਿੱਚ ਜਿਹੜੀ ਹੈਗੀ ਸਿਕਿਉਰਿਟੀ ਦੀ ਜਿਹੜੀ ਭਾਵਨਾ ਹੈ ਤੇ ਟਰਸਟ ਦੀ ਭਾਵਨਾ ਜਿਹੜੀ ਪੁਲਿਸ ਪ੍ਰਤੀ, ਉਹਨੂੰ ਵਿਸ਼ਵਾਸ ਦੀ ਭਾਵਨਾ ਨੂੰ ਪੈਦਾ ਕਰਨ ਵਾਸਤੇ ਤੇ ਟਰਸਟ ਬਿਲਡ ਅਪ ਕਰਨ ਵਾਸਤੇ ਕਿ ਵੀ ਜਿਹੜੇ ਸਾਡੇ ਸਿਟੀਜ਼ਨ ਨੇ ਉਹ ਸਿਕਿਉਰ ਨੇ ਐਂਡ ਸਾਡੇ ਜਿਹੜੇ ਡਾਕਟਰ ਬੀ ਆਰ ਅੰਬੇਦਕਰ ਦੀਆਂ ਪ੍ਰਤਿਮਾ ਨੇ ਜਾਂ ਹੋਰ ਵਾਈਟਲ ਇੰਸਟਾਲੇਸ਼ਨਸ ਨੇ, ਉਹ ਸਾਰੀਆਂ ਸਿਕਿਉਰ ਨੇ। ਅਸੀਂ ਇਸ ਕਰਕੇ ਮੈਂ ਖੁਦ ਫੀਲਡ ਦੇ ਵਿੱਚ ਅ, ਜਿਹੜਾ ਹੈਗਾ ਸਾਰੀਆਂ ਚੈਕਿੰਗ ਕਰ ਰਿਹਾ। ਤਾਂ ਜਿਵੇਂ ਕਿ ਤੁਸੀਂ ਅੱਜ ਜਾਣਦੇ ਹੋ, ਅੱਜ ਤੇਰਾਂ ਅਗਸਤ ਹੈ, ਤਾਂ ਪਰਸੋਂ ਨੂੰ ਜਿਹੜੀ ਪੰਦਰਾਂ ਅਗਸਤ ਦੀਆਂ ਸੈਲੀਬ੍ਰੇਸ਼ਨਸ ਨੇ। ਸਾਡੀ ਸਾਰੇ ਡਿਸਟ੍ਰਿਕਟ ਦੇ ਵਿੱਚ ਅੱਜ ਜਿਹੜੀ ਜਲੰਧਰ ਰੂਰਲ ਦੇ ਵਿੱਚ ਸਾਢੇ ਪੰਜ ਸੌ ਦੇ ਕਰੀਬ ਜਿਹੜੀ ਨਾਈਟ ਡੋਮੀਨੇਸ਼ਨ ਦੇ ਉੱਤੇ ਫੋਰਸ ਜਿਹੜੀ ਲਾਈ ਹੈ, ਜਿਹਦੇ ਵਿੱਚ ਸਾਡੇ ਤਿੰਨ ਐਸਪੀ ਸਾਹਿਬਾਨ ਬਾਹਰ ਨੇ ਐਂਡ ਸਾਡੇ ਪੰਦਰਾਂ ਜਿਹੜੇ ਹੈਗੇ ਨੇ ਡੀਐਸਪੀ ਰੈਂਕ ਦੇ ਅਫਸਰ ਬਾਹਰ ਨੇ। ਕੁੱਲ ਸਾਢੇ ਪੰਜ ਸੌ ਦੀ ਫੋਰਸ ਜਿਹੜੀ ਹੈਗੀ ਆ, ਅਸੀਂ ਸਾਰੇ ਡਿਸਟ੍ਰਿਕਟ ਦੇ ਵਿੱਚ ਡਿਪਲੋਏ ਜਿਹੜੀ ਨਾਈਟ ਡਿਊਟੀ ਲਈ ਕੀਤੀ ਹੋਈ ਆ, ਤਾਂ ਸਾਰਾ ਏਰੀਆ ਨੂੰ ਡੋਮੀਨੇਟ ਜਿਹੜਾ ਹੈਗਾ ਕੀਤਾ ਜਾ ਰਿਹਾ।
ਤੇ ਸਰ, ਮਾੜੇ ਅਨਸਰਾਂ ਨੂੰ ਕੋਈ ਵਾਰਨਿੰਗ?
ਮਾੜੇ ਅਨਸਰ ਜਿਹੜੇ ਹੈਗੇ ਨੇ, ਉਹਨਾਂ ਵਾਸਤੇ ਹੀ ਜਿਹੜੇ ਹੈਗੇ ਅਸੀਂ ਬਾਹਰ ਹੈਗੇ ਆ। ਜੇ ਕੋਈ ਸਾਡੇ ਗੱਲ ਨੋਟਿਸ 'ਚ ਆਉਂਦੀ ਆ ਤਾਂ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ ਐਂਡ ਉਹਨਾਂ ਵਾਸਤੇ ਜਿਹੜੀ ਸਖਤ ਤਾੜਨਾ ਕਿ ਜਿਹੜਾ ਹੈਗਾ ਸਾਡੇ ਤੇ ਜਿਹੜੀ ਇਹ ਕੋਈ ਵੀ ਇਸ ਤਰ੍ਹਾਂ ਦੀ ਗਤੀਵਿਧੀ ਕਰਨ ਜੋ ਕਾਨੂੰਨ ਦੇ ਖਿਲਾਫ ਹੋਵੇ ਤਾਂ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।